ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਉਸ ਵਾਇਰਲ ਵੀਡੀਓ ਨੂੰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ। ਉਸ ਵਾਇਰਲ ਵੀਡੀਓ ਦੇ ਵਿੱਚ ਵਿਸ਼ਾ ਇੱਕੋ ਹੀ ਹੈ ਕਿ ਜੋਤੀਬਾ ਫੂਲੇ ਤਾਂ ਸਵਿਤਰੀਬਾ ਫੂਲੇ ਜੀ ਨੇ ਐਜੂਕੇਸ਼ਨ ਹਰ ਇੱਕ ਤੱਕ ਪਹੁੰਚੇ, ਉਸ ਲਈ ਕਿਸ ਤਰ੍ਹਾਂ ਦੇ ਯਤਨ ਕੀਤੇ ਨੇ। ਔਰ ਸਵਿਤਰੀ ਬਾਈ ਫੂਲੇ ਜਿਨ੍ਹਾਂ ਦੀ ਹਿਸਟਰੀ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਲੂੰ ਕੰਡੇ ਖੜ ਜਾਂਦੇ ਨੇ, ਔਰ ਕਿਸ ਤਰ੍ਹਾਂ ਇੱਕ ਬਿਲਕੁਲ ਪੜ੍ਹਾਈ ਤੋਂ ਅਣਜਾਣ, ਜਦੋਂ ਉਹਨਾਂ ਦੀ ਮੈਰਿਜ ਜਿਹੜੀ ਹੈ ਉਹ ਜੋਤੀਬਾ ਫੂਲੇ ਜੀ ਦੇ ਨਾਲ ਹੁੰਦੀ ਹੈ, ਤੇ ਬਕਾਇਦਾ ਤੌਰ ਤੇ ਜੋਤੀਬਾ ਫੂਲੇ ਜੀ ਦਾ ਇੱਕ ਸੁਪਨਾ ਸੀ ਕਿ ਹਰ ਇੱਕ ਇਸਤਰੀ ਜਿਹੜੀ ਹੈ ਉਹ ਐਜੂਕੇਟ ਹੋਣੀ ਚਾਹੀਦੀ ਹੈ ਔਰ ਉਸ ਨੂੰ ਸਿੱਖਿਆ ਜ਼ਰੂਰ ਪ੍ਰਾਪਤ ਕਰਨ ਦੀ ਜ਼ਰੂਰਤ ਹੋਣੀ ਚਾਹੀਦੀ ਹੈ। ਸੋ ਇਸ ਮਿਸ਼ਨ ਦੇ ਵਿੱਚ ਲੱਗੇ ਹੋਏ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੀ ਪਤਨੀ ਸਵਿਤਰੀ ਬਾਈ ਫੂਲੇ ਜੀ ਨੂੰ ਪੜ੍ਹਾਇਆ। ਜਦੋਂ ਉਹਨਾਂ ਨੂੰ ਪੜ੍ਹਾਇਆ, ਔਰ ਕਹਿੰਦੇ ਹੁੰਦੇ ਆ ਕਿ ਦੀਪਕ ਦੇ ਨਾਲ ਦੀਪਕ ਲੱਗ ਕੇ ਜਿਹੜੀ ਰੌਸ਼ਨੀ ਹੈ ਉਹ ਹੋਰ ਵੱਧ ਜਾਂਦੀ ਹੈ। ਫਿਰ ਸਵਿਤਰੀ ਬਾ ਫੂਲੇ ਜੀ ਨੇ ਜੋਤੀਬਾ ਫੂਲੇ ਜੀ ਨਾਲ ਗੱਲ ਕੀਤੀ ਕਿ ਜਿਸ ਤਰ੍ਹਾਂ ਤੁਸੀਂ ਮੈਨੂੰ ਐਜੂਕੇਟ ਕੀਤਾ ਹੈ, ਮੈਂ ਵੀ ਚਾਹੁੰਦੀ ਹਾਂ ਕਿ ਸਮਾਜ ਦੀ ਹਰ ਔਰਤ ਹਰ ਔਰਤ ਸਿੱਖਿਆ ਪ੍ਰਾਪਤ ਕਰੇ ਔਰ ਐਜੂਕੇਟ ਹੋਵੇ। ਔਰ ਇਸ ਮਿਸ਼ਨ ਨੂੰ ਲੈ ਕੇ ਮੀਆਂ ਬੀਬੀ ਨੇ ਸਿਰ ਤੋੜ ਯਤਨ ਕੀਤੇ ਨੇ ਔਰ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਤੁਸੀਂ ਵੇਖੋ ਕਿ ਬਿਨਾਂ ਕਿਸੇ ਤੋਂ ਪੈਸਾ ਲਏ ਉਹਨਾਂ ਨੇ ਅਠਾਰਾਂ ਸਕੂਲ ਜਿਹੜੇ ਨੇ ਉਹ ਖੋਲ ਦਿੱਤੇ ਨੇ। ਜੋਤੀਬਾ ਫੂਲੇ ਔਰ ਸਵਿਤਰੀਬਾ ਫੂਲੇ, ਔਰਤ ਦਾ ਸਤਰ ਉੱਚਾ ਹੋਵੇ ਉਸ ਵਾਸਤੇ ਉਹਨਾਂ ਨੂੰ ਕਿਸ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਉਸ ਵਾਸਤੇ ਮੈਂ ਇੱਕ ਦਿੱਕਤ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਵਾਇਰਲ ਹੋਈ ਸੀਗੀ ਉਹ ਇਹੀ ਹੋਈ ਸੀਗੀ ਕਿ ਸਮਾਜ ਦੇ ਜਿਹੜੇ ਕੁਛ ਇੱਕ ਲੋਕ ਸਨ, ਕੁਛ ਇੱਕ ਮੈਂ ਕਹਿ ਰਿਹਾ, ਜਿਨ੍ਹਾਂ ਦੀ ਸੋਚ ਬਹੁਤ ਗਲਤ ਸੀ ਔਰਤਾਂ ਦੇ ਪ੍ਰਤੀ, ਉਹ ਨਹੀਂ ਚਾਹੁੰਦੇ ਸੀ ਕਿ ਔਰਤ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਜਾਵੇ। ਉਹ ਹਮੇਸ਼ਾ ਇਹ ਚਾਹੁੰਦੇ ਸੀ ਕਿ ਔਰਤ ਚਾਰ ਦੀਵਾਰੀ ਦੇ ਵਿੱਚ ਰਹੇ, ਪਰਦੇ ਦੇ ਵਿੱਚ ਰਹੇ, ਔਰ ਜਿੱਥੇ ਚਾਰ ਮਰਦ ਇਕੱਠੇ ਹੋਣ ਨਜ਼ਦੀਕ ਔਰਤ ਫਟਕਣੀ ਨਹੀਂ ਚਾਹੀਦੀ। ਇਹ ਲੋਕਾਂ ਦਾ ਵਿਚਾਰ ਸੀ, ਕੁਛ ਇੱਕ ਲੋਕਾਂ ਦਾ। ਲੇਕਿਨ ਜੋਤੀਬਾ ਫੂਲੇ, ਸਵਿਤਰੀਬਾ ਫੂਲੇ ਔਰ ਡਾਕਟਰ AMBADKar ਸਾਹਿਬ ਦਾ ਵੀ ਇਹੀ ਮਿਸ਼ਨ ਸੀਗਾ ਕਿ ਔਰਤ ਨੂੰ ਬਣਦਾ ਜਿਹੜਾ ਰਿਸਪੈਕਟਡ ਸਥਾਨ ਹੈ ਉਹ ਮਿਲਣਾ ਚਾਹੀਦਾ ਹੈ। ਇਸ ਲਈ ਉਹਨਾਂ ਨੇ ਸਿਰ ਤੋੜ ਮਿਹਨਤ ਕੀਤੀ। ਔਰ ਜਦੋਂ ਜੋਤੀਬਾ ਫੂਲੇ ਔਰ ਸਵਿਤਰੀਬਾ ਫੂਲੇ, ਖਾਸ ਕਰਕੇ ਅਗਰ ਸਵਿਤਰੀਬਾ ਫੂਲੇ ਦੀ ਗੱਲ ਕਰੀਏ ਤੇ ਜਿਸ ਸਮਾਜ ਦੇ ਵਿੱਚ ਦੀ ਉਹ ਬੱਚੀਆਂ ਨੂੰ, ਔਰਤਾਂ ਨੂੰ ਪੜ੍ਹਾਉਣ ਵਾਸਤੇ ਜਾਇਆ ਕਰਦੀ ਸੀ, ਤਾਂ ਸਮਾਜ ਦੇ ਲੋਕ ਉਹਨਾਂ ਤੇ ਚਿੱਕੜ ਸੁੱਟਦੇ ਸੀ, ਹੋਰ ਗੰਦਗੀ ਸੁੱਟਦੇ ਸੀਗੇ, ਤਾਂ ਸਵਿਤਰੀ ਬਾਈ ਫੂਲੇ ਆਪਣੇ ਘਰੋਂ ਦੋ ਸਾੜੀਆਂ ਲਿਜਾਇਆ ਕਰਦੀ ਸੀ। ਇੱਕ ਸਾੜੀ ਉਹ ਘਰੋਂ ਪਹਿਨ ਕੇ ਨਿਕਲਦੀ ਸੀ। ਉਸ ਨੂੰ ਪਤਾ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਸਾੜੀ ਲੋਕਾਂ ਦੇ ਗੰਦਗੀ ਸੁੱਟਣ ਕਰਕੇ, ਕੂੜਾ ਕਰਕਟ ਸੁੱਟਣ ਕਰਕੇ ਗੰਦੀ ਹੋ ਜਾਏਗੀ ਔਰ ਕਲਾਸ ਦੇ ਵਿੱਚ ਮੈਂ ਜਾ ਕੇ ਬਦਲ ਲਾਂਗੀ। ਔਰ ਉਹ ਗੰਦੀ ਸਾੜੀ ਜਿਹੜੀ ਸੀ ਉਹ ਬਕਾਇਦਾ ਤੌਰ ਤੇ ਬਦਲ ਕੇ ਔਰ ਉੱਥੇ ਜਾ ਕੇ ਸਾੜੀ ਪਹਿਨਦੀ ਸੀ ਤਾਂ ਕਲਾਸ ਵਿੱਚ ਔਰਤਾਂ ਨੂੰ ਉਹ ਪੜ੍ਹਾਇਆ ਕਰਦੀ ਸੀ। ਲੇਕਿਨ ਕੁਝ ਮਤਲਬ ਕਹਿ ਸਕਦੇ ਹਾਂ ਕਿ ਗੰਦੀ ਮਾਨਸਿਕਤਾ ਵਾਲੇ ਲੋਕ ਵੀ ਸਾਡੇ ਸਮਾਜ ਦੇ ਵਿੱਚ ਨੇ, ਉਹ ਜੋ ਅੱਜ ਵੀ ਅੱਜ ਵੀ ਕਿਤੇ ਨਾ ਕਿਤੇ ਔਰਤ ਨੂੰ ਜਿਹੜਾ ਹੈ ਉਹ ਉਸ ਸਥਿਤੀ ਵਿੱਚ ਲਿਜਾਣਾ ਚਾਹੁੰਦੇ ਨੇ ਜਿੱਥੋਂ ਜੋਤੀਬਾ ਫੂਲੇ ਔਰ ਸਵਿਤਰੀਬਾ ਫੂਲੇ ਔਰ ਡਾਕਟਰ ਬੀ ਆਰ AMBADKar ਸਾਹਿਬ ਨੇ ਔਰਤ ਨੂੰ ਕੱਢਿਆ ਹੈ, ਉੱਥੇ ਲਿਜਾਣਾ ਚਾਹੁੰਦੇ ਨੇ। ਮੈਂ ਵਾਇਰਲ ਵੀਡੀਓ ਦਿਖਾਉਣਾ ਚਾਹੁੰਦਾ, ਆਓ ਮਾਰਦੇ ਹਾਂ ਵਾਇਰਲ ਵੀਡੀਓ ਤੇ ਇੱਕ ਨਜ਼ਰ।
सावित्रीबाई फूले, जिन्हें आज पूरा देश याद कर रहा है,
ऐसे लोगों को ये मिट्टी कभी कभी पैदा करती है।
वो ऐसी धाकड़ महिला थी जिन्होंने समाज के तानों और पत्थरों को हंसते हंसते सहा और लड़कियों की जिंदगी में रोशनी भर दी।
वो भी उस समय में जिस समय लड़कियों को पढ़ाई से बड़ा दूर रखा जाता था।
उनको घर तक ही सीमित रखा जाता था।
सोचो वो कैसे लोग होंगे, कैसी उनकी मानसिकता थी और इसके पीछे कौन था जो ये साजिश करता था कि लड़कियों के लिए पढ़ाई जरूरी नहीं।
सावित्रीबाई की शादी बचपन में ही ज्योतिराव फुले से हो गई। उन्होंने ही उनके हाथ में किताबें पकड़ाई।
और फिर वहीं से एक तूफान आया।
अठारह सौ अड़तालीस में उन्होंने लड़कियों के लिए पहला स्कूल खोला, जहां शुरू में केवल अठारह छात्राएं ही थीं और बाहर समाज का शोर कि ये औरतें क्या कर पाएंगी, ये क्यों पढ़ रही हैं अंदर।
समझो कितना संघर्ष किया एक ऐसी मानसिकता से, एक ऐसे समाज से जो कितना दूषित था उस समय पर।
जब वो पढ़ाने के लिए रास्ते में जाती थी तो अपने साथ में दो साड़ी लेके जाती थी। एक पे लोग कीचड़ पत्थर फेंकते थे तो गंदी हो जाती थी, तब दूसरी पहनती थी। अगर वहां पे वो हार मान जाती तो आज हम कैसे पढ़ पाते,
कैसे ये हमारे बराबर में खड़ी हो पाती।
कैसे आपके सामने बोल पाते।
ਸੋ ਦੋਸਤੋ, ਇਹਨਾਂ ਦੀ ਬਦੌਲਤ ਜੋਤੀਬਾ ਫੂਲੇ ਔਰ ਸਵਿਤਰੀਬਾ ਫੂਲੇ ਜੀ ਦੀ ਅਣਥੱਕ ਮਿਹਨਤ ਸਦਕਾ ਅਣਥੱਕ ਮਿਹਨਤ ਸਦਕਾ ਅੱਜ ਸਾਡੇ ਸਮਾਜ ਦੀਆਂ ਔਰਤਾਂ ਆਪਣੀ ਜ਼ਿੰਦਗੀ ਬਸਰ ਕਰ ਰਹੀਆਂ ਨੇ। ਅੱਜ ਹਰ ਉੱਚੇ ਪਦ ਦੇ ਉੱਪਰ ਉਹ ਵਿਰਾਜਮਾਨ ਨੇ। ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਚਲੇ ਜਾਓ, ਤੁਹਾਨੂੰ ਉੱਥੇ ਆਫੀਸਰ ਦੇ ਰੂਪ ਵਿੱਚ ਜਿੱਥੇ ਮਰਦ ਨਜ਼ਰ ਆਉਣਗੇ, ਉਹਨਾਂ ਦੇ ਬਰਾਬਰ ਸਾਡੀਆਂ ਧੀਆਂ ਭੈਣਾਂ ਵੀ ਨਜ਼ਰ ਆਉਣਗੀਆਂ। ਇਹ ਸਾਰੀ ਆਜ਼ਾਦੀ, ਇਹਨਾਂ ਸਾਰਿਆਂ ਨੂੰ ਐਜੂਕੇਟ ਕਰਨ ਵਿੱਚ ਅਸੀਂ ਸੈਲੂਟ ਕਰਦੇ ਹਾਂ ਡਾਕਟਰ ਬੀ ਆਰ AMBADKar ਸਾਹਿਬ, ਸਵਿਤਰੀ ਬਾਈ ਫੂਲੇ ਔਰ ਜੋਤੀਬਾ ਫੂਲੇ ਜੀ ਨੂੰ, ਜਿਨ੍ਹਾਂ ਦੀ ਅਣਥੱਕ ਮਿਹਨਤ ਸਦਕਾ ਅੱਜ ਸਾਡੇ ਸਮਾਜ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦਾ ਰੁਤਬਾ ਬੜਾ ਹੀ ਸਨਮਾਨ ਯੋਗ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਜੈ ਭੀਮ, ਜੈ ਭਾਰਤ।